तेरी जनम भूमि नु जा के शिष ਆਜਾਂ ਵਾਲਿਆ ਤੇਰੇ ਸਕੂਲ ਅੰਦਰ ਦਾਦਾ ਸੋਹਣਿਆ ਲੱਗਦੀ ਸੀ ਇਸ ਕੋਈ ਨਾ ਸੋਬਾ ਸੁਣ ਕੇ ਹੋ ਗਿਆ ਮੈਂ தਖਲ ਦਿਨ ਪੜਨ ਦਾ ਦਸਾਂ ਦਾ ਵੀ ਇਸ ਕੋਈ ਨਾ ਜਦੋਂ ਮੈਂ ਕਿੱਜ ਮਾਦੇ ਨਿਗਾਹ ਮਾਰੀ ਪੜਨ ਵਾਲਿਆਂ ਦੇ ਚਹਰਾ ਦਾ ਸੀ ਇਸ ਕੋਈ ਨਾ ਬਾਜਾਂ ਵਾਲਿਆ ਤੇਰੀਆਂ ਤੂੰ ਜਾਣੇ ਕਰ ਸਕਦਾ ਤੂੰ I got it. <laughs> ਜਦੋਂ ਲਾਲਨੀਆਂ ਵਿੱਚ ਚਿਣ ਲੱਗੇ ਸਭ ਮੁਗਲ ਪਖਾਣੀਆਂ ਰੁਪਈਆ ਹੱਲੇ ਹੱਲ ਰੋਏ ਨਾੜਾ ਬੈਨ ਓਏ ਹੱਠਾਂ ਵਿੱਚ ਪਾਰਾਣੀਆਂ ਰੁਪਈਆ ਮਾਤਾਂ ਜੀ ਤੋਂ ਜਿਵੇਂ ਕੇ ਰੋਣ ਲੱਗ ਪੀ ਫਿਰ ਸਭੇ ਸੁਆਣੀਆਂ ਰੁਪਈਆ ਮੇਰੇ ਘਰ ਦਸ ਖੋ ਕਾ ਲੈਂਦੇ ਜਿਹੜੇ ਕਹਿੰਦੇ ਕਦੀ ਨਾ ਵਿਛੜਾਂਗੇ ਲੈ ਕੇ ਝੁੱਠੀਆਂ ਚਸ਼ਮਾ ਖਾ ਲੈਂਦੇ ਸਾਈ ਲੋਕ ਦਾ ਰੱਬ ਨੇੜੇ ਹੁੰਦਾ ਲੋਕੀ ਰੱਬ ਨੂੰ ਵੇਚ ਕੇ ਖਾ ਲੈਂਦੇ ਨਾ ਦੱਸ ਲੈ ਨਾ ਕਾ ਲੂ ਹੂਜ ਤੇ ਰਹਿਣ ਦੱਸ ਲੈ ਨਾ ਰਹਿਣ ਨਾ ਕਾ ਲੂ ਅਮਸ਼ਕਰਤੀ ਗੱਟੀ ਜਾਵੇ ਨਿੱਕ ਜਾਵੇ ਆ ਲੈ ਲੰਡਾ ਉਸ ਤੇਰੇ ਲਈ ਮੈਂ ਘਰ ਮਨਾਈਏ ਨਾ ਫਰਕ ਪੈਂਦੀ ਆ ਪੈਂਦੀ ਆ ਪੈ ਜਾਂਦਾ ਜਿਹੜਾ ਆਪਣੇ ਗੁਰੂ ਦਾ ਰਾਹ ਤੇ ਨਹੀਂ ਚੱਲਦਾ ਪੱਠਾ ਪੈਂਦੀ ਆ ਪੈਂਦੀ ਆ ਬਹਿ ਜਾਂਦਾ ਮੇਰੇ ਨਾਲ ਕਰ ਸੁਨੇਹੇ ਗੁਰੂ ਤੇ ਨਾਲ ਕਰ ਸੁਨੇਹੇ ਲੈ ਲੈਣਾ ਉਹ ਜਾਂਦਾ ਤੇਰੀ ਜਰ ਮੁਖੀ ਨੂੰ ਜਾ ਕੇ ਕਿਵੇਂ ਸੁਣਵਾ ਲੇ ਦਿੱਕੇ ਨੂਨੀ ਦਾ ਰੌਣਾ ਆ ਦੀ ਦਾ ਹਮੇ ਹੋ ਜਣ ਮੰਦੜੇ ਹਾਲ ਮੇਰੇ ਅਸੀਂ ਦਿਨ ਨੱਖੀਆਂ ਨਾ ਛੱਡਣੀ ਭਮ ਲੱਗ ਜਣ ਚਾਰ ਰਾਲ ਮੇਰੇ ਤੇਰੇ ਸੁਮੇ ਰਣ ਕਾਣਾ ਨੂੰ ਰੂਜੀ ਨਾ ਹੜ ਤਸ ਮੇਰੇ ਨਨ ਕਾਣਾ ਨੂੰ ਜੂ ਰੱਬ ਨੇ ਹੁਸ਼ਨ ਦਾ ਸ਼ਾਕ ਕੀਤਾ ਗੁੱਟੀਆਂ ਘੜ ਲਾ ਗੁੱਟੀਆਂ ਹੋਰ ਜੀ ਲੈਣਾ ਵੱਡੇ ਬਾਪੂ ਦਰਪਿਆ ਨਹੀਂ ਲੈਣਾ ਸਾਡੇ ਬਾਦਸ਼ਾਹ ਹਾਤਾ ਵਾਰਿਆ ਮੇਰੇ ਸਕੂਲ ਅੰਦਰ ਨਾਟਾ ਸੁਣਿਆ ਲੱਗ ਜਿਵੇਂ ਫੀਸ ਕੋਈ ਨਾ ਸੋਪਾ ਸੁਣ ਕੇ ਹੋ ਗਿਆ ਮੈਂ ਦਾਖਲ ਦਿਨ ਪੈਣ ਕਦੇ ਖਾਂਦੇ ਵੀ ਕੋਈ ਨਾ ਜਦੋਂ ਮਿੱਠ ਜਮਾ ਤੇ ਨਿਗਾ ਮਾਰੀ ਭੜਮ ਵਾਲਿਆ ਧਣਾ ਤੇ ਸੀ ਕੋਈ ਨਾ ਬਾਜਾਂ ਵਾਲਿਆ ਤੇਰੀਆਂ ਤੂੰ ਜਾਣੇ ਹਰ ਇੱਕ ਦਾ ਤੂੰ ਸਾਡੀ